ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਿਹੜੀ ਗੱਲ ਕਰਨੀ ਹੈ, ਜਿਹੜੀਆਂ ਖਾਲਿਸਤਾਨੀ ਕਤੀੜਾਂ ਨੇ ਜਾਂ ਖਾਲਿਸਤਾਨੀ ਖੋਤੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਤੁਹਾਡੀ ਇੱਕ ਭੇਡ ਫੜੀ ਗਈ ਹੈ, ਜਿਹਨੂੰ 22 ਸਾਲ ਦੀ ਸਜ਼ਾ ਸੁਣਾਈ ਗਈ ਹੈ। ਪੂਰੀ ਪੋਸਟ ਪੜ੍ਹ ਲਈਏ, ਕੋਈ 19-21 ਹੋ ਜਾਂਦੀ ਹੈ ਕਈ ਵਾਰੀ। ਖਾਲਿਸਤਾਨੀ ਨਾਰਕੋ ਅੱਤਵਾਦੀ ਬਲਤੇਜ ਸਿੰਘ ਅਗਵਾਨ, ਜਿਹੜਾ ਪ੍ਰਧਾਨ ਮੰਤਰੀ ਇੰਦਰਾਂ ਗਾਂਧੀ ਦੇ ਕਾਤਲ ਸਤਵੰਤ ਸਿੰਘ ਦਾ ਭਤੀਜਾ ਹੈ, ਇਹਨੂੰ 22 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। ਇਹ ਬੀਅਰ ਦੇ ਡੱਬਿਆਂ ਵਿੱਚ ਲੁਕਾ ਕੇ ਮੈਥਾਮੈਟਾਫਾਈਨ, ਜਿਹੜਾ ਇੱਕ ਕੈਮੀਕਲ ਹੁੰਦਾ ਜਿਹਦੇ ਨਾਲ ਚਿੱਟਾ ਬਣਦਾ ਹੈ, ਤੇ ਨਿਊਜ਼ੀਲੈਂਡ ਦੇ ਵਿੱਚ ਇਹ ਤਸਕਰੀ ਕਰਦਾ ਸੀ ਤੇ ਇਹਨੂੰ 22 ਸਾਲ ਦੀ ਸਜ਼ਾ ਸੁਣਾਈ ਗਈ ਹੈ। ਇਹ ਜਿਹੜੀ ਖਬਰ ਹੈ ਨਾ, ਮੀਡੀਆ ਨੇ ਇਹਦੀ ਪਹਿਚਾਣ ਲੁਕਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਆਪਾਂ ਤਾਂ ਇਹ ਕੰਮ ਕਰਨਾ ਨਹੀਂ। ਆਪਾਂ ਤਾਂ ਜਿਹੜੇ ਬੰਦੇ ਖਾਲਿਸਤਾਨ ਦੇ ਨਾਂ ਤੇ ਕੌਮ ਨੂੰ ਬਰਬਾਦ ਕਰਦੇ ਨੇ, ਗੁੰਡਾਗਰਦੀ ਕਰਦੇ ਨੇ, ਉਹਨਾਂ ਨੂੰ ਨਸ਼ਰ ਕਰਨਾ ਹੈ। ਦੁਬਾਰਾ ਫੇਰ ਨਾਂ ਲੈ ਦਿੰਦੇ ਆ ਜੀ, ਅੱਤਵਾਦੀ ਬਲਤੇਜ ਸਿੰਘ ਅਗਵਾਨ। ਲੈ ਫੇਰ ਕਹਿਣਗੇ ਅੱਤਵਾਦੀ ਕਹਿਤਾ, ਖਾਲਿਸਤਾਨੀ, ਖਾਲਿਸਤਾਨੀ ਵੀ ਅੱਤਵਾਦੀ ਹੁੰਦੇ ਆ, ਇਹ ਕਿਹੜਾ ਭਲੇ ਮਾਨਸ ਨੇ। ਇਹਨੂੰ 22 ਸਾਲ ਦੀ ਕੈਦ ਹੋਈ ਹੈ ਨਿਊਜ਼ੀਲੈਂਡ ਦੇ ਵਿੱਚ। ਇਹ ਇੰਦਰਾਂ ਗਾਂਧੀ ਦੇ ਕਾਤਲ ਸਤਵੰਤ ਸਿੰਘ ਦਾ ਭਤੀਜਾ ਹੈ। ਹੁਣ ਤੁਸੀਂ ਜਿਹੜੀ ਮੈਂ ਗੱਲ ਕਰਨ ਲੱਗਾ, ਮੈਂ ਇਹ ਨਹੀਂ ਗੱਲ ਕਰਨ ਲੱਗਾ ਵੀ ਇਹ ਸਤਵੰਤ ਸਿੰਘ ਦਾ ਭਤੀਜਾ ਹੈ ਜਾਂ ਇਹ ਖਾਲਿਸਤਾਨੀ ਹੈ, ਮੈਂ ਇਹ ਨਹੀਂ ਗੱਲ ਕਰਨ ਲੱਗਾ। ਫਿਰ ਚਲੂਣੇ ਲੜਨਗੇ ਵੀ ਤੁਸੀਂ ਖਾਲਿਸਤਾਨ ਦੇ ਵਿਰੋਧੀ ਹੋ। ਨਾ, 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 ਨਾ। ਮੈਂ ਗੱਲ ਤਾਂ ਕਰਨ ਲੱਗਾ ਵੀ ਇਹ ਕਿੱਤਾ ਕੀ ਕਰਦਾ ਸੀ, ਇਹਦਾ ਕੰਮ ਕੀ ਸੀ, ਯਾਨੀ ਕਿ ਚਿੱਟਾ ਬਣਾਉਣ ਵਾਲੇ ਕੈਮੀਕਲ ਦੀ ਤਸਕਰੀ ਕਰਦਾ ਸੀ। ਆਹ ਕਰਤੂਤਾਂ ਨੇ ਇਹਨਾਂ ਦੀ। ਹੁਣ ਮੀਡੀਆ ਨੇ ਖਬਰ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਹੈ, ਅੱਛਾ, ਹੁਣ ਇੱਕ ਹੋਰ ਗੱਲ ਦੱਸਦਾ। ਇਹਦੀ ਮੈਂ ਸ਼ਕਲ, ਕੋਈ ਫੋਟੋ ਦੇਖੀ ਨਹੀਂ ਅਜੇ ਤੱਕ, ਤੇ ਨਾ ਹੀ ਮੈਂ ਜਿਹੜੀ ਇਹ ਵੀਡੀਓ ਬਣਾਉਣ ਲੱਗਾ ਇਹਦੇ ਵਿੱਚ ਅਸੀਂ ਇਹਦੀ ਫੋਟੋ ਲਾਉਣੀ ਹੈ, ਜੇ ਲੱਭ ਗਈ ਤਾਂ ਲਾ ਦਿਆਂਗੇ। ਮੈਂ ਤਾਂ ਸਿਰਫ ਸਾਡੀ ਕੌਮ ਦੇ ਚੌਧਰੀਆਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਿਹਾ ਵੀ ਜਿਹੜੇ ਬੰਦੇ ਕਹਿੰਦੇ ਸਾਨੂੰ ਖਾਲਸਾ ਰਾਜ ਚਾਹੀਦਾ ਹੈ, ਸਾਨੂੰ ਸਿੱਖ ਰਾਜ ਚਾਹੀਦਾ ਹੈ, ਸਾਨੂੰ ਖਾਲਿਸਤਾਨ ਚਾਹੀਦਾ ਹੈ, ਵੀ ਉਹਨਾਂ ਦਾ ਅਸਲ ਕਿੱਤਾ ਕੀ ਹੈ, ਉਹ ਅੰਦਰੋਂ ਕੀ ਨੇ, ਬਾਹਰੋਂ ਕੀ ਨੇ, ਉਹਨਾਂ ਦਾ ਕਾਰੋਬਾਰ ਕੀ ਹੈ। ਮੈਂ ਤਾਂ ਇਹ ਦੱਸਣ ਦੀ ਕੋਸ਼ਿਸ਼ ਕਰਦਾ। ਹੁਣ ਜਿਹੜਾ ਇਹ ਬਲਤੇਜ ਅਗਵਾਨ ਫੜਿਆ ਨਿਊਜ਼ੀਲੈਂਡ ਦੇ ਵਿੱਚ, ਇਹਨੂੰ ਸਜ਼ਾ ਹੋਈ ਹੈ 22 ਸਾਲ ਦੀ। ਹੁਣ ਜੇ ਇਹ ਬੰਦਾ ਚਿੱਟਾ ਬਣਾਉਣ ਵਾਲੇ ਕੈਮੀਕਲ ਦੀ ਤਸਕਰੀ ਕਰਦਾ ਹੈ, ਤਾਂ ਹੋਰ ਜਿਹੜੀਆਂ ਭੇਡਾਂ ਨੇ ਖਾਲਿਸਤਾਨ ਬਣਾਉਣਾ ਚਾਹੁੰਦੀਆਂ ਨੇ, ਖਾਲਿਸਤਾਨ ਮੰਗਦੀਆਂ ਨੇ, ਉਹ ਕੀ ਕਰਤੂਤਾਂ ਕਰਦੀਆਂ ਹੋਣਗੀਆਂ? ਕਦੇ ਸੋਚੋਗੇ ਤੁਸੀਂ? ਮੈਂ ਬਹੁਤ ਵਾਰ ਇਹ ਗੱਲ ਕਰੀ ਹੈ ਵੀ ਜਿਹੜੇ ਵੱਡੇ ਸਿਰਾਂ ਵਾਲੇ ਰਾਜਨੀਤਿਕ ਲੋਕ ਨੇ ਨਾ, ਵੀ ਇਹ ਜਿਹੜਾ ਖਾਲਿਸਤਾਨ ਦਾ ਮੁੱਦਾ ਸੀ, ਉਹਨਾਂ ਨੇ ਆਪਣਾ ਉੱਲੂ ਸਿੱਧਾ ਕਰਨ ਵਾਸਤੇ, ਆਪਣੀ ਰਾਜਨੀਤੀ ਵਾਸਤੇ ਇਹ ਮੁੱਦਾ ਉਭਾਰਿਆ। ਜਦੋਂ ਤੁਸੀਂ 1947 ਤੋਂ ਸ਼ੁਰੂ ਕਰੋਗੇ ਜਾਂ 1849 ਦੀ ਗੱਲ ਕਰੋਗੇ, ਉਦੋਂ ਇਹ ਸ਼ਬਦ ਸਿੱਖ ਰਾਜ ਹੁੰਦਾ ਸੀ, ਇਹਨੂੰ ਕਨਵਰਟ ਕਰਕੇ ਖਾਲਿਸਤਾਨ ਦਾ ਨਾਂ ਦੇਤਾ। ਬਹੁਤੇ ਲੋਕ ਇਹ ਵੀ ਕਹਿੰਦੇ ਵੀ ਇਹ ਜਿਹੜਾ ਖਾਲਿਸਤਾਨ ਦਾ ਨਾਮ ਹੈ ਨਾ, ਇਹ RSS ਨੇ ਦਿੱਤਾ ਹੈ, ਇਹ ਵੀ ਕਹਿੰਦੇ ਆ। ਚਲੋ ਫਿਰ ਇਹ ਸੁਣ ਕੇ ਕਹਿਣਗੇ ਇਹ RSS ਦਾ ਹੋ ਸਕਦਾ ਹੈ, ਇਹ ਉਹਨਾਂ ਲਈ ਕੰਮ ਕਰਦਾ ਹੋਊਗਾ, ਤੈਨੂੰ ਕਿੱਥੋਂ ਪਤਾ ਲੱਗ ਗਿਆ? ਫਿਰ ਇਹ ਵੀ ਮੈਨੂੰ ਕਹਿਣਾ। ਪਰ ਨਹੀਂ, ਅਸੀਂ ਆਪਣੇ ਪਿਓ ਦੇ ਹਾਂ, ਜਾਣੀ ਕਿ ਸਾਡਾ ਪਿਤਾ ਕੌਣ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ। ਸਾਡਾ ਸ਼ਬਦ ਕੌਣ ਹੈ? ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਅਸੀਂ ਕਿਸੇ ਐਰੇ ਗੈਰੇ ਦੇ ਨਹੀਂ ਹੈਗੇ, ਅਸੀਂ ਤਾਂ ਆਪਣੀ ਕੌਮ ਦੀ, ਮਜ਼ਹਬ ਦੀ, ਸਿਧਾਂਤਾਂ ਦੀ ਗੱਲ ਕਰਦੇ ਹਾਂ। ਔਰ ਜਿਹੜਾ ਸਾਡੇ ਸਿਧਾਂਤਾਂ ਨੂੰ ਮਿੱਟੀ ਵਿੱਚ ਰੋਲਦਾ ਹੈ, ਕੌਮ ਦੀ ਮਿੱਟੀ ਪਲੀਤ ਕਰਦਾ ਹੈ, ਉਹਦਾ ਜਲੂਸ ਚੰਗੀ ਤਰ੍ਹਾਂ ਕੱਢਦੇ ਹਾਂ। ਇਹ ਨਾ ਸਮਝਿਓ ਵੀ ਇਹ ਖਾਲਿਸਤਾਨੀ ਹੈ ਤਾਂ ਤਵਾ ਲਾ ਰਿਹਾ। ਨਾ, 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 ਨਾ। ਮੈਂ ਕਹਿੰਦਾ ਖਾਲਿਸਤਾਨ ਬਣਾਓ ਜੀ, ਜੀ ਸਦਕੇ। ਉਸ ਖਾਲਿਸਤਾਨ ਦਾ ਮੈਨੂੰ ਪ੍ਰਧਾਨ ਮੰਤਰੀ ਬਣਾ ਦਿਓ, ਮੈਨੂੰ ਮੁੱਖ ਮੰਤਰੀ ਬਣਾ ਦਿਓ, ਰਾਸ਼ਟਰਪਤੀ ਬਣਾ ਦਿਓ, ਮੇਰੇ ਪਿੱਛੇ ਵੀ ਅੱਗੇ ਪਿੱਛੇ ਗੱਡੀਆਂ ਟਰ ਟਰ ਕਰਦੀਆਂ ਫਿਰਨ, ਇਹ ਤਾਂ ਚਾਹੁੰਦੇ ਆ।
ਪਰ ਅਸੀਂ ਆਹ ਕਰਤੂਤ ਨਹੀਂ ਚਾਹੁੰਦੇ ਵੀ ਖਾਲਿਸਤਾਨ ਦਾ ਨਾਮ ਲੱਗਾ ਹੋਵੇ ਤੇ ਬੰਦੇ ਚਿੱਟਾ ਬਣਾਉਣ ਵਾਲਾ ਕੈਮੀਕਲ ਵੇਚਦੇ ਹੋਣ, ਤਸਕਰੀ ਕਰਦੇ ਹੋਣ। ਅਸੀਂ ਇਹ ਨਹੀਂ ਚਾਹੁੰਦੇ। ਅੱਛਾ, ਨਾਮ ਦੇਖੋ ਕਿੱਡਾ ਵੱਡਾ ਜੁੜਿਆ। ਇੰਦਰਾਂ ਗਾਂਧੀ ਦੇ ਕਾਤਲ ਸਤਵੰਤ ਸਿੰਘ ਦਾ ਇਹ ਭਤੀਜਾ ਹੈ। ਕੀ ਕਹਿਣਗੇ ਜੀ? ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕੌਮ ਦੇ ਜਰਨੈਲ ਨੇ, ਮੋਢੀ ਨੇ, ਗੌਰਮੈਂਟ ਦੇ ਨਾਲ ਮੱਥਾ ਲਾਉਣ ਵਾਲੇ ਨੇ ਤੇ ਅਕਾਲ ਤਖਤ ਤੇ ਅਟੈਕ ਕੀਤਾ ਇੰਦਰਾ ਗਾਂਧੀ ਨੇ, ਉਹਦਾ ਬਦਲਾ ਲਿਆ ਸਤਵੰਤ ਸਿੰਘ ਨੇ, ਬੇਅੰਤ ਸਿੰਘ ਨੇ, ਕੇਹਰ ਸਿੰਘ ਨੇ। ਇਹੀ ਕਹਿਣਾ। ਪਰ ਇਹਨਾਂ ਦੇ ਘਰਾਂ ਵਿੱਚ ਕੀ ਹੋ ਰਿਹਾ? ਇਹਨਾਂ ਦੀਆਂ ਵਿਗੜੀਆਂ ਹੋਈਆਂ ਔਲਾਦਾਂ ਕੀ ਕਰ ਰਹੀਆਂ ਨੇ? ਚਿੱਟਾ ਬਣਾਉਣ ਵਾਲਾ ਕੈਮੀਕਲ ਵੇਚ ਰਹੀਆਂ ਨੇ। 22 ਸਾਲ ਥੋੜੇ ਥੋੜੀ ਹੁੰਦੇ ਆ, ਉਹ ਵੀ ਨਿਊਜ਼ੀਲੈਂਡ ਦੇ ਵਿੱਚ। ਕਰਤੂਤ ਕੀ ਸੀ? ਵੀ ਚਿੱਟਾ ਕਿਹੜੇ ਕੈਮੀਕਲ ਤੋਂ ਬਣਨਾ ਉਹ ਅਸੀਂ ਵੇਚ ਰਹੇ ਹਾਂ। ਖਾਲਿਸਤਾਨੀ ਅੱਤਵਾਦੀ ਬਲਤੇਜ ਸਿੰਘ ਅਗਵਾਨ, ਇਹ ਬੰਦਾ ਅਰੈਸਟ ਕੀਤਾ ਹੈ ਨਿਊਜ਼ੀਲੈਂਡ ਦੇ ਵਿੱਚ। ਇਹ ਬੇਨਤੀ ਹੈ ਵੀ ਜੇ ਇਹਨਾਂ ਗੱਲਾਂ ਵੱਲ ਧਿਆਨ ਦੇ ਲਓਗੇ, ਫਿਰ ਤੁਸੀਂ ਕਹੋਗੇ ਵੀ ਇਹ ਖਾਲਿਸਤਾਨੀ ਖੋਤੇ ਨੇ, ਜੁੱਤੀਆਂ ਮਾਰੋ ਵੱਧ ਤੋਂ ਵੱਧ। ਮੈਂ ਕਿਸੇ ਦੀ ਗੱਲ ਨਹੀਂ ਕਰਦਾ ਜੀ, ਮੈਂ ਆਪਣੀ ਗੱਲ ਕਰਨੀ ਹੈ। ਮੈਂ ਨਸ਼ਿਆਂ ਦੇ ਵਿਰੋਧ ਵਿੱਚ ਹਾਂ, ਮੈਂ ਕਰਪਸ਼ਨ ਦੇ ਵਿਰੋਧ ਵਿੱਚ ਹਾਂ। ਜੇ ਕੋਈ ਮੇਰਾ ਮੈਂਬਰ, ਮਤਲਬ ਮੇਰੇ ਪਰਿਵਾਰ ਦਾ ਮੈਂਬਰ ਕੋਈ ਇਹੋ ਜਿਹਾ ਕੰਮ ਕਰੇ, ਮੈਂ ਘਰੋਂ ਕੱਢ ਦੂੰ। ਹੋਰ ਦੱਸੋ, ਤੁਸੀਂ ਰੱਖੋਗੇ ਘਰੇ ਇਹੋ ਜਿਹੇ ਬੰਦਿਆਂ ਨੂੰ? ਉਹ ਖਾਲਿਸਤਾਨ ਦਾ ਹਿੱਸਾ ਹੋਣਗੇ? ਜਿਹੜੇ ਬੰਦੇ ਚਿੱਟਾ ਵੇਚਣ ਵਾਲਾ ਕੈਮੀਕਲ ਬਣਾ ਰਹੇ ਨੇ ਤੇ ਉਹ ਤਸਕਰੀ ਕਰ ਰਹੇ ਨੇ ਬੀਅਰ ਦੀਆਂ ਬੋਤਲਾਂ ਦੇ ਵਿੱਚ, ਜਾਣੀ ਕਿ ਜਿਹੜੀਆਂ ਬੀਅਰ ਵਾਲੀਆਂ ਪੇਟੀਆਂ ਹੁੰਦੀਆਂ ਨੇ ਬੋਤਲਾਂ ਵਾਲੀਆਂ, ਉਹਦੇ ਵਿੱਚ ਇਹ ਛੁਪਾ ਕੇ ਤਸਕਰੀ ਕਰਦਾ ਸੀ ਚਿੱਟਾ ਬਣਾਉਣ ਵਾਲੇ ਕੈਮੀਕਲ ਦੀ। ਹੁਣ ਖਾਲਿਸਤਾਨੀ ਦੱਸਣ ਵੀ ਖਾਲਿਸਤਾਨ ਦੇ ਵਿੱਚ ਆਹ ਕਰਤੂਤਾਂ ਹੋਣਗੀਆਂ। ਸਿਮਰਨਜੀਤ ਮਾਨ ਦੱਸ ਦੇਵੇ, ਅੰਮ੍ਰਿਤਪਾਲ ਦੱਸ ਦੇਵੇ, ਜਿਹੜੇ ਜਿਮਨੀ ਚੋਣ ਲੜਦੇ ਨੇ, ਜਿਹੜੇ ਕਹਿੰਦੇ ਸਾਨੂੰ ਖਾਲਿਸਤਾਨ ਚਾਹੀਦਾ, ਉਹ ਦੱਸ ਦੇਣ ਵੀ ਖਾਲਿਸਤਾਨ ਇਦਾਂ ਦਾ ਹੋਊ, ਖਾਲਿਸਤਾਨ ਦੇ ਵਿੱਚ ਚਿੱਟਾ ਵੇਚਣ ਵਾਸਤੇ ਕੈਮੀਕਲ ਵੇਚਿਆ ਜਾਊ। ਇਹ ਕਰਤੂਤਾਂ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।